ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਜਾਨਵਰ ਵਿਖਾਉਣੇ ਆ ਨਾ, ਮੰਨ ਲਓ ਸਾਰੇ ਜਾਨਵਰ ਝੋਟੀ ਦੇ ਆ। ਭਾਵੇਂ ਕੋਈ ਅਮਰੀਕਨ ਲੈ ਲੇ ਤੇ ਭਾਵੇਂ ਕੋਈ ਜਰਸੀ ਲੈ ਲੇ ਤੇ ਭਾਵੇਂ ਕੋਈ ਕਾਲੀ ਲੈ ਲੇ ਤੇ ਭਾਵੇਂ ਕੋਈ ਚਿੱਟੀ ਲੈ ਲੇ, ਸਾਰੀਆਂ ਹੀ ਵਹਿੜਾਂ ਚੜ੍ਹਦੀ ਤੋਂ ਚੜ੍ਹਦੀ ਆ, ਮਾੜੀ ਕੋਈ ਵੀ ਨਹੀਂ ਇਹਨਾਂ ਦੇ ਵਿੱਚੋਂ। ਬਾਕੀ ਜਾਨਵਰ ਖਰੀਦਣੇ ਤੁਸੀਂ ਆ, ਜਿਹੜਾ ਰੰਗ ਤੁਹਾਡੇ ਚੰਗਾ ਲੱਗਦਾ। ਕਿਸੇ ਨੇ ਜਰਸੀ ਲੈਣੀ ਆ ਤੇ ਜਰਸੀ ਦਾ ਲੇਵਾ ਵੀ ਪੂਰਾ ਵੱਡਾ, ਤੇ ਜੇ ਕਿਸੇ ਨੇ ਅਮਰੀਕਨ ਲੈਣੀ ਆ, ਅਮਰੀਕਨਾਂ ਦੇ ਤਾਂ ਲੇਵੇ ਕਰਮਾਨੀਆਂ ਦੇ ਵੱਡੇ ਹੁੰਦੇ ਹੀ ਆ। ਸਾਰੇ ਮਾਲ ਹੀ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਂ ਦੱਸ ਦੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਫੋਨ ਨੰਬਰ ਦੱਸ ਦੀ।
9781230900 ਵੀਰੇ।
ਅੱਜ ਤਾਂ ਸਾਰੀ ਬਣ ਗਈ ਕਰੀ ਪੈ ਤਾਂ ਇਕੱਠੀ।
ਹਾਂਜੀ ਵੀਰੇ, HF ਵੈੜਾਂ ਵੀ ਚੰਗੀਆਂ ਹੈਗੀਆਂ, ਇੱਕ ਗਰਲੈਂਡੋ ਦਾ ਟੱਚ ਵੀ ਹੈਗੀ ਵੈੜ, ਤਿੰਨ ਜਰਸੀ ਵੈੜਾਂ ਵੀ ਚੰਗੀਆਂ ਮੰਨ ਲਓ ਪੂਰੀਆਂ।
ਇੰਨੀ ਚਿੱਟੀ ਕੱਢੀ ਕਿਵੇਂ ਇਹ?
ਇਹ ਵੀਰੇ ਇੱਕ ਵੈੜ ਫਾਰਮ ਦੀ ਆ, ਬਾਕੀ ਉਦਾਂ ਘਰਾਂ ਚੋਂ ਲਈਆਂ, ਜਾਂ ਇੱਕ ਜਰਸੀ ਬੰਦਿਆਂ ਕੋਲੇ 20-25 ਵੈੜਾਂ ਹੈਗੀਆਂ ਉਹਨਾਂ ਤੋਂ ਲਈ ਆ। ਹਾਂਜੀ।
ਨਹੀਂ, ਨਵਾ ਕੇ ਚਿੱਟੀ ਕੱਢੀ ਕਿ ਊਂ ਹੀ ਚਿੱਟੀ ਆ ਇਹ?
ਨਹੀਂ ਵੀਰੇ, ਉਹਦੀ ਸ਼ੈਨਗੀ ਆ, ਮੰਨ ਲਓ ਵੀ ਚਮਕ ਦਮਕ ਹੀ ਇੰਨੀ ਚੰਗੇ ਸੀ।
ਰੱਬ ਵੱਲੋਂ ਹੀ ਚਿੱਟੀ ਆ।
ਹਾਂਜੀ, ਆਪਾਂ ਤਾਂ ਠੱਲੀ ਇੱਕ ਫੋਕੇ ਪਾਣੀ ਨਾਲ ਹੀ ਨਵਾਈ ਆ ਹਨਾ।
ਦੱਸ ਫਿਰ। ਇਹ ਵੀ ਸਹੀ ਆ।
ਹਾਂਜੀ, ਉਹਦੇ ਸਰੀਰ ਦੀ ਚਮਕ ਹੀ ਇੰਨੀ ਆ। ਹਾਂਜੀ।
ਦੱਸ ਫਿਰ ਇਹਦੇ ਬਾਰੇ।
ਇਹ ਵੀਰੇ ਪਹਿਲੇ ਸੂਏ ਸੂਈ ਆ ਵੱਛੀ, ਅੱਜ ਤੀਜਾ ਦਿਨ ਸੂਈ ਨੂੰ ਆ, ਮਗਰ ਬੱਚਾ ਇਹਦੇ ਵੀਰੇ। ਠੀਕ ਹੈ ਜੀ। ਜਿਹੜਾ ਹੁਣ ਬੌਲੀ ਹੋਊਗੀ ਵੀਰੇ ਇਹਦੇ ਥੱਲੇ 16 ਕਿਲੋ, ਜਿੰਨੇ ਡੰਗ ਮਰਜ਼ੀ ਕੋਈ ਭਰਾ ਚੋ ਲਵੇ।
ਸੁਬਾਹ ਸ਼ਾਮ ਤੁਰਿਆ ਆਵੇ।
ਮੈਂ ਕਿਹਾ ਵੀਰੇ ਆਪਣੇ ਘਰੋਂ ਗੇਟੋਂ ਬਾਹਰ ਆ, ਕੋਈ ਲਾਂਭਾ ਨਹੀਂ ਲੈਣਾ, ਆਪਣੇ ਘਰੇ ਜਿੰਨੇ ਡੰਗ ਮਰਜ਼ੀ ਤਸੱਲੀ ਕਰ ਲਵੇ। ਚਵਾਈ 'ਚ ਕੋਈ ਭੂਰ ਛਿੱਟਾ ਨਹੀਂ ਗਾ, ਠੰਡੀ ਸੀਲ ਆ, ਰੱਸੀ ਪਾ ਕੇ ਚੋਣੀ ਆ, ਕੋਈ ਲੱਤ ਨਹੀਂ ਚੱਕਣੀ, ਭਾਵੇਂ ਦੋਨੇ ਪਾਸੇ ਬਹਿ ਕੇ ਚੋ ਲਓ ਜੀ।
ਕਿੰਨਾ ਕੁ ਪਿਆ ਜੀ?
ਵੀਰੇ ਵੱਛੀ ਦੀ ਬਰੀਡ ਕੁਆਲਿਟੀ ਬਹੁਤ ਆ। ਚਲੋ ਆਪਾਂ ਨੂੰ ਤਾਂ ਦੱਸੀ ਉਹਨਾਂ ਨੇ ਬਰੂਡ ਤੇ ਸਿਮ ਦੀ, ਗਾਂ ਭਰਾ ਕੋਈ ਮਰਜ਼ੀ ਆਪਦੀ ਸਮਝ ਨਾਲ ਲਵੇ ਹਨਾ, ਤੇ ਵੀ 20 ਤੋਂ ਪਲੱਸ ਦੁੱਧ ਚੱਲੂਗੀ ਵੱਛੀ। ਬਾਕੀ ਕੋਈ ਵੈੜ ਆਪਦੀ ਸਮਝ ਨਾਲ ਭਰਾ ਲੈ ਲਵੇ ਵੀਰੇ ਹਨਾ।
ਕੱਢੀਏ ਬਾਹਰ ਨੂੰ।
ਬੱਚੀ ਹੈ ਹੀ ਬਈ।
ਲਓ ਵੀ ਮਿੱਤਰੋ, ਇੱਕ ਨੰਬਰ HF ਨਸਲ ਦੀ ਚੀਨੇ ਕਬੂਤਰ ਵਰਗੀ ਫੁੱਲ ਸੁਨੱਖੀ ਵੱਛੀ, ਸੂਈ ਸਵਾਈ। ਗੋਰਾ ਕਹਿੰਦਾ ਜਿੰਨੇ ਦਿਨ ਜੀ ਕਰਦਾ ਅਗਲਾ ਸੁਬਾਹ ਸ਼ਾਮ ਆਈ ਜਾਵੇ ਤੇ ਦੁੱਧ ਚੋਈ ਜਾਵੇ ਤੇ ਕੰਡੇ ਤੇ ਜੋਖੀ ਜਾਵੇ। 16 ਕਿਲੋ ਅੱਜ ਤਾਂ ਬੌਲੀ ਤਿਆਰ ਹੈ, 20 ਕਿਲੋ ਤੋਂ ਬਾਹਰ ਗੋਰਾ ਕਹਿੰਦਾ ਨਾਰਮਲੀ ਵੱਛੀ ਦੁੱਧ ਪਿਆਊ। ਬਾਕੀ ਜੇ ਇਹ ਜਾਨਵਰ ਇੰਨਾ ਦੁੱਧ ਨਹੀਂ ਦਿੰਦੇ ਫਿਰ ਤਾਂ ਦੇਣਾ ਵੀ ਕਿਹੜੀ ਨੇ ਆ, ਕਿਉਂਕਿ ਇਹਨਾਂ ਦੀ ਜੇ ਹਾਈ ਕਪੈਸਿਟੀ ਵੇਖੀਏ HF breed ਦੀ, ਫਿਰ ਤਾਂ ਕੱਲੀ ਕੱਲੀ ਵੱਛੀ ਡਰਮ ਡਰਮ ਭਰ ਦਿੰਦੀਆਂ, ਦੋ ਦੋ ਡਰਮ ਵੀ ਕਰਮ ਵਾਲੀਆਂ ਤਾਂ ਭਰ ਦਿੰਦੀਆਂ। ਇਹਨੇ ਤਾਂ ਫੇਰ ਹਜੇ 20 ਕਿਲੋ ਕਿਹਾ, 16 ਕਿਲੋ ਬੌਲੀ ਰੈਡੀ ਆ, 20 ਕਿਲੋ ਤਾਂ ਪੋਲੇ ਜਿਹੇ ਹੱਥ ਨਾਲ ਵੱਛੀ ਨੇ ਨਾਰਮਲੀ ਦੁੱਧ ਪਿਆ ਦੇਣਾ। ਫਿਟਿੰਗ ਵਾਲਾ ਹਵਾਨਾ ਐਨ ਪੂਰਾ ਫਿੱਟ ਫਿੱਟ ਠੋਸ ਨਿੱਗਰ ਹਵਾਨਾ, ਮੋਟਾ ਮੋਟਾ ਗੁਲਾਬੀ ਹੱਥ ਦੀ ਚਵਾਈ ਵਾਲਾ ਥਣ, ਭਾਵੇਂ ਕੋਈ ਦੋਵੇਂ ਜੀ ਬਹਿ ਕੇ ਚੋ ਲੈਣ ਦੋਨੇ ਪਾਸੇ ਤੇ ਭਾਵੇਂ ਮਸ਼ੀਨ ਤੇ ਚੋ ਲੈਣ। ਥਣ ਦਾ ਸਾਈਜ਼ ਪੂਰਾ ਸੋਹਣਾ, ਹੱਥ ਦੀ ਚਵਾਈ ਵਾਲਾ, Udder quality top class.
order quality ਵੇਖ ਵੀਰੇ, ਮੰਨ ਲਾ ਡੇਢ ਕੁ ਗੱਠ ਵਾਂਗੂ ਚੌੜਾ ਪਿਆ ਉੱਪਰੋਂ, ਭਾਵੇਂ ਇਹਨੂੰ 10 ਸੂਏ ਪੀ ਲਓ, ਇਦਾਂ ਦੇ ਇਦਾਂ ਹੀ ਰਹੂਗਾ ਇਹ।
ਹੂੰ ਹੂੰ
ਐਨ ਕੱਟ ਵਾਲਾ ਲੇਵਾ, ਮੰਨ ਲਓ ਠੰਡੀ ਮਿੱਠੀ ਜਿੱਦਾਂ ਮਰਜੀ, ਮਤਲਬ ਕਹਿਣ ਦੀ ਲੋੜ ਨਹੀਂ ਵੀਰੇ, ਜਿਹੜੇ ਭਰਾ ਨੂੰ ਫਰਕ ਆ ਉਹਨਾਂ ਨੇ ਆਪ ਹੀ ਸਮਝ ਲੈਣੀ ਆ, ਆਪਾਂ ਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ ਇਹਦੇ ਬਾਰੇ।
ਹਾਂ, ਪੂਰੀ ਸ਼ਾਨਦਾਰ ਵੱਛੀ ਆ, ਬਿਊਟੀ ਵਾਲਾ ਵੀ ਸਿਰਾ ਹੀ ਲਾਇਆ ਪਿਆ, ਫੁੱਲ ਸੁਨੱਖੀ ਆ।
ਹਾਂਜੀ,
ਵੀਰ ਕਹਿੰਦਾ, ਅਗਲੇ ਕਹਿੰਦੇ ਆ ਬਰੂਟ ਦੀ ਆ, ਪਰ ਆਪਾਂ ਨਹੀਂ ਕਹਿੰਦੇ। ਬਾਕੀ ਭਾਵੇਂ ਨਾ ਵੀ ਅਗਲਾ ਕਵੇ, ਜਾਨਵਰ ਆਪ ਹੀ ਦੱਸਦਾ ਕਿ ਕਿਸੇ ਚੰਗੇ ਸਾਹਨ ਦੀ ਧੀ ਹੈ। ਵੱਛੀ ਦੇ ਪਿੰਡੇ 'ਚ ਜੈਨੂਅਨ ਹੀ ਚਮਕ ਦਮਕ ਫੁੱਲ ਹੈ। ਪਹਿਲਾ ਸੂਆ, ਸੂਈ ਸਵਾਈ। ਜੇ ਕਿਸੇ ਨੇ HF breed ਤੇ ਕੰਮ ਕਰਨਾ ਨਾ, ਥੋੜੇ ਪੈਸੇ ਲਾਉਣੇ ਆ, ਤੇ ਜਾਨਵਰ ਬਹੁਤ ਚੰਗਾ। ਕਿੰਨੇ ਦੀ ਗੋਰੇ ਜਾਇਜ਼ ਜਿਹਾ ਭਾਅ ਇਹਦਾ?
ਰੇਟ ਵੀਰੇ ਬਿਲਕੁਲ ਆਪਣਾ ਜਾਇਜ਼ ਹੋਊਗਾ, ਮੰਨ ਲਾ ਆਪਾਂ ਉਵੇਂ ਲੋਕਾਂ ਕੋਲ 1 5 10 ਨਹੀਂ ਮੰਗਣਾਗਾ, 86,000 ਚੋਂ ਮਾਣ ਕਰਾਂਗੇ ਵੀਰੇ। ਗਾਂਹ ਨੂੰ ਅਗਲਾ ਵੇਚਦਾ ਵੀ ਆ ਵੀਰੇ, 30 ਰੁਪਈਆ ਬੈਠੀ ਨਾਲ ਜੋੜ ਕੇ ਜਾਊਗੀ ਦੂਜੇ ਸੂਏ ਨੂੰ। ਇਹ ਚੀਜ਼ ਹੈਗੀ ਕਿ ਨਹੀਂ ਹੈਗੀ?
ਹਾਂ, ਇਹ ਤਾਂ ਗੱਲ ਸਹੀ ਹੈ।
ਮੰਨ ਲਓ ਲੱਖ ਤੋਂ ਪਲੱਸ ਵੱਛੀ ਵਿਕੂਗੀ, ਹਾਈਟ ਹੋਈਟ ਉੱਤੋਂ ਸਿੱਧੀ ਸੁੱਧੀ, ਮੰਨ ਲਾ ਕਿਸੇ ਚੀਜ਼ ਮੰਨ ਲਾ ਹੈ ਨਹੀਂ ਵੀਰੇ, ਹੱਥ ਕਰਾ ਦੇ।
ਦੋਸਤੋ, ਵਾਧੇ ਵਾਲਾ ਪੀਸ ਹੈ, ਫੁੱਲ ਚੰਗੀ ਹੈ।
ਹਾਂਜੀ,
ਬਰੀਡ ਤੇ ਕੰਮ ਕਰਨਾ ਹੋਵੇ ਤਾਂ ਵੀ ਘਰੇ ਅਮਰੀਕਨ ਬਰੀਡ ਟੌਪ ਦੀ ਤਿਆਰ ਕਰ ਦੂ, ਤੇ ਦੁੱਧ ਤਾਂ ਕਰਮ ਵਾਲੀ ਨੇ ਚਲੋ ਭੰਡਾਰੇ ਭਰਪੂਰ ਰੱਖਣਾ ਹੀ ਹੈ, ਕਿਉਂਕਿ ਹੈਗੀ ਕੁਆਲਿਟੀ ਬਹੁਤ ਹੈ।
ਮੰਨ ਲਾ ਆਪਣਾ ਮਾਣ ਤਾਣ ਹੋਊਗਾ ਵੀਰੇ ਰੇਟ ਚੋਂ, ਸੌਦੇਬਾਜ਼ੀ ਨਾ ਹੋਈ ਭਰਾ ਕਰੇ।
2 ਨੰਬਰ ਤੇ ਆਇਆ, ਸਹੀ ਆ।
2 ਨੰਬਰ ਵੈੜ ਦੇ ਵੀਰੇ ਦੂਜੇ ਸੂਏ ਸੂਣਾ ਵਾ, ਇੱਕ ਹਫ਼ਤੇ ਦੀ ਕੱਚੀ ਆ, 17 ਤੋਂ 18 ਕਿਲੋ ਤੋਂ ਦੱਸਿਆ ਪਿਛਲੇ ਸੂਏ ਦਾ ਵੀ ਦਿੰਦੀ ਰਹੀ ਆ, ਤੇ ਦਿਨ ਮੰਨ ਲਓ ਹਫ਼ਤੇ ਦੇ ਅੰਦਰ ਬਾਹਰ ਕੱਚੀ ਵੀਰੇ ਵੱਛੀ।
ਹੂੰ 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 ਕਿਹੜੀ ਬਾਰ? ਲਓ ਜੀ, 2 ਨੰਬਰ, 17 18 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਆ ਸੂਆ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਵੱਛੀ ਲੈਣੀ ਆ, ਚੰਗੀ ਫੈਟ ਵਾਲੀ, ਮੱਝਾਂ ਵਰਗੀ ਲੈਣੀ ਆ ਨਾ, ਮੱਝਾਂ ਵਰਗਾ ਦੁੱਧ ਹੋਊ, ਫੁੱਲ ਨਰੋਈ ਨਿੱਗਰ ਆ, ਦੂਆ ਸੂਆ, ਨਵਾਂ ਹਾਣ, ਤਾਈਓ ਤੋਰੇ ਤੂਰੇ ਦੀ ਪੂਰੀ ਚੰਗੀ ਆ, ਜਾਂਦੀ ਘੋੜੀ ਵਾਂਗੂ ਪੂਰੀ ਰਾਜੀ ਭਾਰੀ ਫੁੱਲ ਵਜਨ ਵਾਲੀ ਵੱਛੀ, ਫੈਟ ਫੂਟ ਵਧੀਆ ਆਊ, ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵੱਛੀ ਆ। ਬਾਕੀ ਝੋਲ ਝੂਲ ਬਹੁਤ ਹੈ। ਇਹ ਵੀ ਇੱਕ ਨੰਬਰ ਵਾਂਗੂ ਪੂਰਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ, ਉਹਦਾ ਹਵਾਨਾ ਫਿੱਟ ਫਿੱਟ ਹੈ ਤੇ ਲੇਵਾ ਇਹ ਵੀ ਲਾਊ ਬਹੁਤ ਆ। 17 18 ਕਿਲੋ ਦੁੱਧ ਨਾਰਮਲ ਰਾਛੀ ਜੀ ਸੇਵਾ ਦੇਣੇ ਪਿਆ ਦੇਣਾ। ਬਾਕੀ ਸੀਲ ਸਾਊ ਤਾਂ ਵੈੜ ਜਿਹੜੀ ਭਾਵੇਂ ਇੱਕ ਨੰਬਰ ਲੈ ਲਓ ਤੇ ਭਾਵੇਂ ਲਾਸਟ ਲੈ ਲਓ, ਸਾਰੀਆਂ ਹੀ ਫੁੱਲ ਹੋਣਗੀਆਂ, ਕਿਉਂਕਿ ਇਹ ਕੋਈ ਮੰਡੀ ਲਿਜਾ ਕੇ ਨਹੀਂ ਮਾਲ ਵੇਚਦੇ, ਆਸੇ ਪਾਸੋਂ ਮਾਲ ਖਰੀਦ ਕੇ ਘਰੇ ਇਹਨਾਂ ਨੇ ਪਸ਼ੂ ਵੇਚਣਾ ਹੁੰਦਾ, ਤੇ ਪਸ਼ੂ ਘਰੇ ਉਹੀ ਲਿਆਉਂਦੇ ਆ ਜਿਹੜਾ ਸੀਲ ਹੁੰਦਾ, ਕਿਉਂਕਿ ਇਹਨਾਂ ਦੇ ਘਰੇ ਬੁੜੀਆਂ ਵੀ ਆਉਂਦੀਆਂ, ਬੰਦੇ ਵੀ ਆਉਂਦੇ ਆ, ਘਰੇ ਦੁੱਧ ਪੀਣ ਵਾਲੇ ਜਾਂ ਡੇਅਰੀ ਦੁੱਧ ਪਾਉਣ ਵਾਲੇ ਬੰਦੇ ਆਉਂਦੇ ਆ, ਉਹ ਅਗਲੇ ਤਸੱਲੀ ਕਰਕੇ ਲੈ ਜਾਂਦੇ ਆ। ਤਾਂ ਕਰਕੇ ਗੋਰਾ ਪਹਿਲਾਂ ਆਪ ਹੀ ਤਸੱਲੀ ਕਰਕੇ ਲਿਆਉਂਦਾ, ਜੇ ਕੋਈ ਗਰਮ ਨਿਕਲ ਵੀ ਜਾਵੇ ਤੇ ਸੌਦਾ ਕੀਤਾ ਕਰਾਇਆ ਉਹ ਛੱਡ ਦਿੰਦਾ ਕਿ ਭਾਈ ਸਾਡੇ ਕੰਮ ਦੀ ਨਹੀਂ, ਇਹ ਇਲਤ ਕਰਦੀ ਆ। ਇਹਦਾ ਪ੍ਰਾਈਜ਼ ਗੋਰੇ?
ਇਹਦਾ ਵੀਰੇ 62,000 ਤੋਂ ਮਾਣ ਹੋਊਗਾ ਜੀ ਕੱਚੀ ਕੱਚੀ ਵੈੜ ਦਾ।
62 ਚੋਂ।
ਹਾਂਜੀ, ਬਹੁਤ ਜ਼ਿਆਦਾ ਚੰਗੀ ਵੀਰੇ, ਤਿਆਰ ਹੋ ਕੇ ਵੱਛੀ ਵੱਧ ਰੁਪਈਆਂ ਦੀ ਵਿਕ ਜੂਗੀ, ਪਰ ਅੱਜ ਕੱਚੀ ਕੱਚੀ ਦਾ ਬਾਹਰ ਚੋਂ ਮਾਣ ਕਰ ਦਾਂਗੇ।
ਬੈੜ ਚੰਗੀ ਆ ਪੂਰੀ। ਸਹੀ ਆ,
ਬਾਕੀ ਇਹ ਵੈੜ ਦਾ ਆਪਾਂ ਮਗਰਲਾ ਘਰ ਵੀ ਦੱਸ ਦਾਂਗੇ ਬਈ ਜਿੱਥੋਂ ਲਈ ਆ, ਜੇ ਅਗਲੇ ਨੇ ਦੁੱਧ ਦੀ ਸ਼ਾਦੀ ਲੈਣੀ ਆ ਆਪਦੀ ਸਿੱਧੀ ਲੈ ਲਵੇ ਭਾਵੇਂ।
ਠੀਕ ਆ। ਲਓ ਜੀ, ਪਿਛੋਕੜ ਵੀ ਗੋਰਾ ਕਹਿੰਦਾ ਦੱਸ ਦੂੰਗਾ ਇਹਦੇ ਤੁਹਾਨੂੰ। ਮੈਂ ਕਹੀ ਜਾਂਦਾ ਮੱਝਾਂ ਵਰਗਾ ਦੁੱਧ 17 18 ਖੁੱਲਾ ਪਿਆ ਦੇਣਾ ਕਰਮ ਵਾਲੀ ਨੇ। 3 ਨੰਬਰ ਆ ਜਾ ਡੱਬੀ ਅਮਰੀਕਨ ਤੇ।
ਇਹ ਵੈੜ ਵੀਰੇ ਦੂਜੇ ਸੂਏ ਸੂਈ ਹੋਈ ਆ ਤੇ 1.5 ਮਹੀਨੇ ਦੀ ਸੂਈ ਆ, 50 ਦਿਨਾਂ ਦੀ ਵੈੜ ਆ। ਵੱਛੀ ਨੇ ਆਪਾਂ ਨੂੰ ਦਿੱਤੀ, ਨਾਲ ਦੇ ਪਿੰਡੋਂ ਹੀ ਲਈ ਆ, ਕੋਈ ਜ਼ਿਆਦਾ ਦੂਰੋਂ ਨਹੀਂ ਲਈ ਇਹ। ਮਗਰਲਾ ਘਰ ਇਹਦਾ ਵੀ ਦੱਸ ਦਾਂਗੇ ਆਪਾਂ, ਪਰ ਆਪਾਂ 18 ਕਿਲੋ ਦੁੱਧ ਚੋ ਕੇ ਲਈ ਆ ਹਨਾ, ਵੀ ਆਪਾਂ 16 ਕਿਲੋ ਹੀ ਕਵਾਂਗੇ, ਜਿੰਨੇ ਡੰਗ ਮਰਜ਼ੀ ਕੋਈ ਭਰਾ ਚੋ ਕੇ ਲੈ ਜੀ ਵੀਰੇ, 16 ਕਿਲੋ ਕੰਡਾ ਲਿਆ ਕੇ ਆਪਦਾ।
ਸਹੀ ਆ, ਕੱਢੀਏ ਬਾਹਰ ਨੂੰ।
ਹਾਂਜੀ
ਦੋਸਤੋ ਵੀਡੀਓ ਲੰਮੀ ਹੋ ਜਾਣੀ ਆ, ਜਿਹਨੇ ਜਰਸੀਆਂ ਲੈਣੀਆਂ ਉਹ ਵੀਡੀਓ ਲਾਸਟ ਤੇ ਵੇਖ ਲਓ। ਬਹੁਤ ਚੰਗੀਆਂ ਜਰਸੀਆਂ ਅਮਰੀਕਨ ਵਰਗੀਆਂ, ਲੇਵੇ ਇਹਨਾਂ ਦੇ ਵੀ ਸੋਹਣੇ ਵੱਡੇ ਹਵਾਨੇ ਆ। ਲਓ ਜੀ, ਆ 3 ਨੰਬਰ ਗੋਰਾ ਕਹਿੰਦਾ ਆਪਦੇ ਗਵਾਂਢ ਚੋਂ ਹੀ ਲਈ ਆ, ਇਹਦੀ ਵੀ ਅਗਲੇ ਦੀ ਸਾਰੀ ਥੋ ਪਤਾ ਦੱਸਦੇ ਆ ਕਿਹੜੇ ਘਰੋਂ ਆਈ ਹੈ, ਅਗਲਾ ਤਸੱਲੀ ਕਰ ਲੇ। ਮਗਰ ਵੱਛੀ ਸੀ, ਕਈ ਭੈਣ ਭਰਾ ਬੱਚਾ ਨਹੀਂ ਦਿੰਦੇ ਕਿਉਂਕਿ 1.5 ਮਹੀਨੇ ਦੇ ਸੂਈ ਆ, ਅੱਧੀ ਪਲੀ ਫਿਰਦੀ ਸੀ, ਅਗਲੇ ਨੇ ਬਾਈ ਦਿੱਤੀ ਨਹੀਂ। ਜੇ ਕਿਸੇ ਨੇ ਪਤਾ ਕਰਨਾ ਕਿਹੜਾ ਹੋਰ ਕਢਾ ਲਾ, ਅਗਲਾ ਪਤਾ ਕਰ ਸਕਦਾ। 18 ਕਿਲੋ ਅਗਲੇ ਦੇ ਘਰੋਂ ਗੋਰਾ ਕਹਿੰਦਾ ਚੋ ਕੇ ਲਈ ਆ, 16 ਕਿਲੋ ਮੰਨ ਕੇ ਆਇਓ ਕਿਉਂਕਿ ਗੋਰਾ ਕਹਿੰਦਾ ਕੱਲ ਹੀ ਆਈ ਆ, ਜਿੰਨੇ ਦਿਨ ਜੀ ਕਰਦਾ ਸੁਬਾਹ ਸ਼ਾਮ ਆਈ ਜਾਵੇ ਤੇ ਚੋਈ ਜਾਵੇ। ਫੁੱਲ ਵੱਡੀ, ਡਬਲ ਵੱਡੇ ਕੱਦ ਕਾਠ ਵਾਲੀ, ਸੋਹਣੇ ਢਾਂਚੇ ਦੀ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਸੂਈ ਸਵਾਈ ਵੈੜ, 16 kg ਜਿੰਨੇ ਦਿਨ ਜੀ ਕਰਦਾ ਚੋ ਕੇ ਲੈ ਜਾਓ। ਥਣ ਤੁਹਾਨੂੰ ਰੋਕ ਕੇ ਨੇੜ ਤੋਂ ਚੈੱਕ ਕਰਾ ਦੇਣਾ। ਯਾਰ ਜਾਨਵਰ ਤਾਂ ਵੀ ਬਹੁਤ ਚੰਗੇ ਆ, ਜੇ ਕਿਸੇ ਨੇ ਜਰਸੀਆਂ ਲੈਣੀਆਂ ਨਾ, ਪੂਰੀਆਂ ਚੰਗੀਆਂ ਜਰਸੀਆਂ ਸੂਈਆਂ ਸਵਾਈਆਂ ਨਾਲੇ। ਲਓ ਜੀ, ਗੁਰਾ ਕਹਿੰਦਾ ਲੇਵਾ ਵਿਖਾ ਦੇ ਨੇੜੇ। ਲਓ ਜੀ, ਨੇੜ ਤੋਂ ਲੇਵਾ ਵੇਖ ਲਓ, ਇਹਦਾ ਵੀ ਫਿਟਿੰਗ ਵਾਲਾ ਹਵਾਨਾ, ਮੋਟਾ ਮੋਟਾ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। 1.5 ਮਹੀਨੇ ਦਾ ਸੂਆ, 18 ਕਿਲੋ ਦੁੱਧ ਹੈ, ਕੱਲ ਹੀ ਆਈ ਹੈ, 16 ਕਿਲੋ ਮੰਨ ਕੇ ਗੋਰਾ ਕਹਿੰਦਾ ਜਿੰਨੇ ਦਿਨ ਜੀ ਕਰਦਾ ਅਗਲਾ ਚੋ ਕੇ ਲੈ ਜੇ। ਪੂਰੀ ਵੱਡੀ ਫੁੱਲ ਵੱਡੇ ਕੱਦ ਵਾਲੀ ਦੂਜਾ ਸੂਆ ਵੱਛੀ। ਕਿੰਨੇ ਦੀ ਗੋਰੇ?
ਬਈ ਇਹਦਾ ਬਿਲਕੁਲ ਜਾਇਜ਼ ਰੇਟ ਹੋਊਗਾ 54,000 ਚੋਂ ਮਾਨਦਾਨ।
54 ਚੋਂ।
ਹਾਂਜੀ, ਜੇ ਕਿਸੇ ਨੇ ਗਾਂਹ ਆਪ ਨੂੰ ਤਿਆਰ ਕਰਕੇ ਵੀ ਦੇਣੀ ਵੈੜ ਵੱਧ ਰੁਪਈਆਂ ਦੀ, ਪਰ 85,000 ਦੀ ਸਾਈ ਅੱਜ ਹੀ ਆਪਣੇ ਤੋਂ ਲੈ ਲਵੇ ਅਗਲਾ।
ਲਓ ਜੀ, 54,000 ਦੀ ਗੋਰਾ ਕਹਿੰਦਾ ਅੱਜ ਦੇ ਦਿਆਂਗੇ। ਜੇ ਕਿਸੇ ਭੈਣ ਭਰਾ ਨੇ ਮੁੜਦੇ ਸੂਏ ਨੂੰ ਤਿਆਰ ਵੇਚਣੀ ਵੀ ਹੋਵੇ ਤਾਂ 85,000 ਦੀ।
85 ਦੀ ਆਪਣੀ, ਪਰ ਵੈੜ ਸਾਨੂੰ ਵੀ ਪਤਾ ਵੀਰੇ ਲੱਖ ਦੇ ਘੇਰੇ ਜੀ ਵਿਕਣੀ ਆ। ਜੇ ਅੱਜ ਹੀ ਸਾਈ ਲੈਣੀ 85,000 ਦੀ ਸਾਈ ਲੈ ਲਵੇ।
ਅੱਜ ਹੀ ਕਿਸੇ ਨੇ ਸਾਈ ਲੈਣੀ ਤਾਂ ਗੋਰਾ ਕਹਿੰਦਾ 85,000 ਦੀ ਵੈੜ ਮੈਂ ਲੈ ਲੂੰ ਆਉਂਦੇ ਸੂਏ ਨੂੰ।
ਹਾਂਜੀ,
ਅੱਗੇ ਆ 4 ਨੰਬਰ ਜਰਸੀ ਦੇ।
ਇਹ ਜਰਸੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਇੱਕ ਹਫ਼ਤੇ ਦੀ ਕੱਚੀ ਆ, 14 ਤੋਂ 15 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ। ਬਰੀਡ ਕੁਆਲਿਟੀ ਬਹੁਤ ਸੋਹਣੀ ਆ ਨਾ।
ਕਿੰਨੇ ਦੀ?
ਇਹਦਾ ਵੀਰੇ ਵੱਛੀ ਦਾ ਅੱਜ 54,000 ਚੋਂ ਮਾਣ ਹੀ ਹੋਊਗਾ।
ਠੀਕ ਹੈ ਜੀ ਦੋਸਤੋ, ਇਹ ਗੱਭਣ ਆ ਤੇ ਆਹ ਜੋੜਾ ਜਰਸੀਆਂ ਦਾ ਸੂਈਆਂ ਸਵਾਈਆਂ ਦਾ। ਇਹ ਤੋਂ ਬਾਅਦ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲਓ ਜੀ, ਜੇ ਕਿਸੇ ਨੇ ਅਮਰੀਕਨ ਨਹੀਂ ਲੈਣੀ ਕਿ ਭਾਈ ਸਾਨੂੰ ਤਾਂ ਅਸੀਂ ਤਾਂ ਜਰਸੀ ਲੈਣੀ ਆ, ਤੇ ਗੱਭਣ ਹੈ, 14-15 ਕਿਲੋ ਦੁੱਧ ਪਿਆ ਜੂ, ਹਫਤੇ ਦੀ ਕੱਚੀ ਆ, ਕੱਦ ਕਾਠ ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ, ਜਰਸੀਆਂ ਦੇ ਮੁਕਾਬਲੇ ਫੁੱਲ ਹੀ ਹਾਈਟ ਹੈ, ਪਲ ਢਿੱਲਾਂ ਬਹੁਤ ਪਈਆਂ। 5-7 ਦਿਨਾਂ ਦੇ ਵਿੱਚ ਕਰਮਾਂ ਵਾਲੀ ਸੂ ਪਊਗੀ, ਦੂਜਾ ਸੂਆ। ਜਿੰਨੇ ਵੀ ਨਾਗ ਆ 6-7, ਇਹਨਾਂ ਦੇ ਵਿੱਚੋਂ ਬੁੱਢੀ ਕੋਈ ਵੀ ਨਹੀਂ, ਨਾ ਹੀ ਕੋਈ ਲਿੱਸੀ ਲਾਵੀਂ ਮਰੀ ਹੰਭੀ ਜੀ ਆ। ਉਦਾਂ ਦਾ ਤਾਂ ਇਹ ਵਪਾਰ ਹੀ ਨਹੀਂ ਕਰਦਾ, ਪਸ਼ੂ ਵੱਧ ਲਿਆਵੇ ਘੱਟ ਲਿਆਵੇ, ਨਵਾਂ ਹਾਣ ਜਾਨਵਰ ਲੈਂਦਾ ਤੇ ਲੈਂਦਾ ਰਾਜੀ ਆ।
ਥਣ ਨੇੜ ਤੋਂ ਵੇਖ ਲਓ, ਸੋਹਣੇ ਥਣ ਹੈ, ਥਣਾਂ ਦੀ ਸਾਫ ਸੁਥਰੀ, ਜਰਸੀ ਬਰੀਡ ਦੀ ਗੱਭਣ ਤਿਆਰ, ਦੂਜਾ ਸੂਆ ਵੱਛੀ।
ਲੇਵਾ ਬਹੁਤ ਕੱਢੂ ਵੀਰੇ, ਠੰਡੀ ਮਿੱਠੀ ਆ ਵੱਛੀ ਪੂਰੀ।
ਬਲ ਢਿੱਲਾਂ ਬਹੁਤ ਪਈਆਂ, ਬਸ ਇੰਨਾ ਹੈਗਾ ਦਿਨ ਜ਼ਰੂਰ 5-7 ਲੈਂਦੀ ਆ। ਅੱਜ ਉਹ ਜਿਹਾ ਮੁੱਲ ਵੀ 7-8 ਹਜ਼ਾਰ ਘੱਟ ਆ, ਜਿੱਦਣ ਤਿਆਰ ਹੋ ਗਈ ਇਹ ਵੱਛੀ 10,000 ਮਹਿੰਗੀ ਮਿਲੂਗੀ। ਅੱਜ 5-7 ਦਿਨਾਂ ਦੀ ਕੱਚੀ ਆ, 14-15 ਕਿਲੋ ਤਾਂ ਨਾਰਮਲ ਹੀ ਪਿਆ ਜੂ। ਗੋਰਾ ਕਹਿੰਦਾ ਹੋ ਸਕਦਾ ਵੱਧ ਪਿਆ ਜੇ, ਤੁਹਾਡੀ ਸੇਵਾ ਤੇ ਡਿਪੈਂਡ ਆ। ਆ ਆਈਆਂ ਸੂਈਆਂ, ਆ ਜਾਏ ਤੇ 5 ਨੰਬਰ ਤੇ।
ਇਹ ਵੱਛੀ ਵੀਰੇ ਪਰਸੋਂ ਦੀ ਸੂਈ ਆ, ਪਹਿਲਾ ਸੂਆ ਸੂਈ ਆ। ਤੇ ਜਰਸੀ ਤੇ ਮੰਨ ਲਓ ਲਾਲ ਡੱਬੀ ਜੀ ਜਾਂ ਵੀ ਆਰ ਸ਼ਹਿਰ ਦਾ ਟੱਚ ਜਿਹਾ ਵੈੜ ਦੇ ਵਿੱਚ।
ਲੇਵੇ ਬਹੁਤ ਆ ਨਾ ਦੋਵਾਂ ਵੈੜਾਂ ਦੇ,
ਬਹੁਤ ਜ਼ਿਆਦਾ ਹੀ ਸੋਹਣੇ ਆ ਵੀਰੇ ਦੋਨਾਂ ਵੈੜਾਂ ਦੇ ਮੰਨ ਲਓ। ਤੇ ਚਵਾਈ ਚੂਈ ਦੀ ਇੱਕ ਨੰਬਰ, ਠੰਡੀ ਸੀ ਦਾ ਵੀਰੇ ਇਹ ਵੀ ਵੱਛੀ।
ਮਗਰ ਕੀ?
ਮਗਰ ਵੱਛਾ ਵੀਰੇ ਇਹਦੇ।
ਕਿੰਨਾ ਕੁ ਦੁੱਧ ਦੇ ਜੂ?
ਦੁੱਧ ਵੀਰੇ ਜਿਹੜਾ ਦੇਣਾ ਗਾਂ, ਚਲੋ ਅਗਲਾ ਭਰਾ ਆਪਦੀ ਸਮਝ ਨਾਲ ਲਵੇ ਹਨਾ ਵੀ ਕਿੰਨਾ ਲੈ ਸਕਦਾ, ਵੀ ਆਪਣੀ ਲੇਵੇ ਦੇ ਜੱਜਮੈਂਟ ਦੇ ਹਿਸਾਬ ਨਾਲ 16-17 ਕਿਲੋ ਚਾਹੀਦਾ ਵੱਛੀ ਨੂੰ।
ਸਹੀ ਹੈ।
ਬਾਕੀ ਕੋਈ ਭਰਾ ਆਪਦੀ ਸਮਝ ਨਾਲ ਲੈ ਲੇ ਮੈਂ ਕਿੰਨਾ ਚੋ ਸਕਦਾ।
ਕਿੰਨੇ ਦੀ?
ਇਹ ਵੱਛੀ ਦਾ ਵੀਰੇ ਮੰਨ ਲਓ ਵੀ ਬਸ ਮੁੱਲ ਨਹੀਂ ਲੈਣ ਦੇਣੀ ਆ, 66,000 ਰੁਪਏ ਦੀ ਵੱਛੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਲਓ ਜੀ, ਗੋਰਾ ਕਹਿੰਦਾ ਤਾਜੀ ਸੂਈ ਹੈ, ਮਗਰ ਵੱਛਾ, ਜੇਰ ਜਪੜੇ ਵਾਲੇ ਪਾਸੋਂ ਓਕੇ, ਕੰਪਲੀਟ ਗਾਰੰਟੀ ਹੋਊ। ਗੋਰਾ ਕਹਿੰਦਾ ਲੇਵੇ ਦੇ ਹਿਸਾਬ ਨਾਲ ਤੇ ਵੱਛੀ ਦੇ ਹਿਸਾਬ ਨਾਲ, ਅੱਗੇ ਮੇਰੀ ਜੱਜਮੈਂਟ ਦੇ ਹਿਸਾਬ ਨਾਲ ਗੋਰਾ ਕਹਿੰਦਾ ਜੇ ਮੈਂ ਚਵਾਈ ਕਰਨੀ ਹੋਵੇ ਤਾਂ 16-17 ਕਿਲੋ ਵੱਛੀ ਖੁੱਲਾ ਦੁੱਧ ਪਿਆ ਜੂ। ਬਾਕੀ ਬਾਈ ਕਹਿੰਦਾ ਅਗਲੇ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ।
ਬਹੁਤ ਸੋਹਣਾ ਲੇਵਾ ਵੀਰੇ, ਦੇਖੋ ਬੱਚੀ ਦਾ,
ਹਾਂ, ਲੇਵਾ ਬਹੁਤ ਸੋਹਣਾ, ਅਮਰੀਕਨ ਵਰਗਾ ਲੇਵਾ।
ਠੰਡੀ ਮਿੱਠੀ ਆ, ਕੋਈ ਨਹੀਂ ਮੰਨ ਲਓ ਵੀ ਇਦਾਂ।
ਠੰਡੀ ਮਿੱਠੀ ਫੁੱਲ ਹੈ, ਬਾਕੀ ਊਂ ਵੀ ਛਾਲਾਂ ਮਾਰਦੀ ਹੈ ਕਿਉਂਕਿ ਨਵਾਂ ਹਣ ਜਵਾਨੀ ਵਾਲੀ ਵੈੜ। ਥਣ ਵੇਖੋ ਫੁੱਲ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। 66,000 ਦੀ ਦੇ ਦੇਣੀ ਆ। ਤਿੰਨ ਜਰਸੀਆਂ, ਤਿੰਨੇ ਵੱਡੇ ਕੱਦ ਵਾਲੀਆਂ, ਦੋ ਸੂਈਆਂ ਸਵਾਈਆਂ, ਇੱਕ ਗੱਭਣ ਆ, ਤੇ ਲੇਵੇ ਲੂਵੇ ਫੁੱਲ ਹੀ ਵੱਡੇ ਆ, ਅਮਰੀਕਨ ਵਰਗੇ ਹਵਾਨੇ ਆ, ਤੇ ਬਾਕੀ ਇਹਨਾਂ ਦੀ ਫੈਟ ਫੂਡ ਵੀ ਵਧੀਆ ਆ ਜਾਂਦੀ ਆ।
ਬਾਕੀ ਆਪਾਂ ਛੋਟ ਕਰਾਂਗੇ, ਮੁੱਲ ਨਹੀਂ ਆ ਇਹ ਬੱਚੀ ਦਾ, ਮੁੱਲ ਆਪਾਂ 70 72 ਕਰਦੇ ਆ।
66,000 ਦੀ ਮੁੱਲ ਗੋਰਾ ਕਹਿੰਦਾ 70 72 ਹੀ ਕਰਦੇ ਆ, 66 ਚੋਂ ਕੱਲੀ ਛੋੜ ਕਰਨੀ ਆ। ਉਹ ਚਲੋ ਮਾੜੀ ਮੋਟ ਹੋ ਜੂ, ਕੋਈ ਚੱਕਰ ਨਹੀਂ। ਗੋਰਾ ਕਹਿੰਦਾ ਆ ਜਾਓ ਬੇਫਿਕਰ ਹੋ ਕੇ। ਚਾਰ ਹੀ ਥਣ, ਕੋਈ ਵਾਧੂ ਫੋਟ ਛਾਂ ਗਿਆ ਨਹੀਂ। ਚਵਾਈ ਚੂਈ ਦੀ ਇੱਕ ਨੰਬਰ ਆ। ਬਾਕੀ ਸੂਏ ਸਵਾਏ ਪਸ਼ੂ ਦਾ ਇਹੀ ਫਾਇਦਾ ਹੁੰਦਾ ਕਿ ਅਗਲੇ ਚੋਈ ਤੋਂ ਪਤਾ ਲੱਗ ਜਾਂਦਾ।
ਜੇਰ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਲਓ ਜੀ, ਜੇਰ ਦੀ ਗੋਰਾ ਕਹਿੰਦਾ ਆਪਣੀ ਗਾਰੰਟੀ ਹੋਊਗੀ, ਤੇ 16 17 16 17 ਗੋਰਾ ਕਹਿੰਦਾ ਖੁੱਲਾ ਦੁੱਧ ਪਿਆ ਜੂ। 66 ਚੋਂ ਛੋੜ ਵੀਰ ਕਹਿੰਦਾ ਕਰ ਦੂੰ। ਫੁੱਲ ਵੱਡੇ ਕੱਦ ਵਾਲੀ ਜਰਸੀ ਆ, ਜਰਸੀ ਆ ਗੱਭਣ ਆ, ਇਹ ਵੀ ਵੱਡੇ ਕੱਦ ਵਾਲੀ ਆ, ਤੇ ਪਰਲੀਆਂ ਤਾਂ ਚਲੋ ਅਮਰੀਕਣਾ ਵੱਡੀਆਂ ਹੈਗੀਆਂ ਹੀ ਹੈਗੀਆਂ, ਅਮਰੀਕਣਾ ਦੇ ਬਰਾਬਰ ਹੀ ਸੇਮ ਹੀ ਹਾਈਟ ਆ ਜਰਸੀਆਂ ਦੀ ਵੀ। ਲਾਸਟ ਤੇ ਆ ਜਾ।
ਲਾਸਟ ਵਾਲੇ ਵੀ ਦੂਜੇ ਸੂਏ ਸੂਈ ਆ, ਮਗਰ ਬੱਚਾ ਵਾ। ਇਹ ਸੂਈ ਆ ਵੀਰੇ ਕੱਲ ਰਾਤ ਦੀ ਆਈ, ਅੱਜ ਹੀ ਆਪਣੇ ਕੋਲੇ। ਪਿਛਲੇ ਸੂਏ ਦਾ ਵੀਰੇ ਆਪਾਂ ਨੂੰ 21 ਤੋਂ 22 ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਵੀ ਬੰਦਿਆਂ ਕੋਲੇ 20 25 ਗਾਵਾਂ ਦਾ ਫਾਰਮ ਹੈਗਾ ਵਾ। ਤੇ ਹੁਣ ਵੀ ਉਹ ਤਾਂ ਦੱਸਦੇ ਵੀ ਬਾਹਲਾ 14 15 ਕਿਲੋ ਵੱਛੀ ਥੱਲੇ ਤਿਆਰ ਆ। ਤੇ ਬਾਕੀ ਚਲੋ ਅਗਲਾ ਭਰਾ ਆਪਦੀ ਸਮਝ ਨਾਲ ਲਵੇ ਹਨਾ।
ਪਿਛਲੇ ਸੂਏ ਦਾ ਕਿੰਨਾ ਦੁੱਧ ਦੱਸਦੇ?
21 ਤੋਂ 22 ਕਿਲੋ ਜੀ। ਹਾਂਜੀ, ਲੇਵਾ ਲੂਆ ਬਹੁਤ ਆ, ਵਜਨ ਬਹੁਤ ਆ ਬੱਚੀ ਦਾ।
ਕੱਢੀਏ। ਹਾਂ, ਉਹ ਸਾਹਮਣੇ ਹੀ ਆ।
ਹਾਂਜੀ,
ਦੋਸਤੋ, ਲੇਵਾ ਲੂਆ ਗੋਰਾ ਕਹਿੰਦਾ ਬਹੁਤ ਆ, ਤੁਹਾਡੇ ਸਾਹਮਣੇ ਤੁਸੀਂ ਵੇਖ ਹੀ ਲੈਣਾ। 21 ਤੋਂ 22 ਕਿਲੋ ਗੋਰਾ ਦੱਸਦਾ ਜੀ ਤੋਂ ਲਈ ਆ, ਕੱਲ ਦੀ ਸੂਈ ਆ।
ਕੱਲ ਰਾਤ ਦੀ ਸੂਈ ਆ, ਜੇਰ ਇਹਦੀ ਵੀ ਕੰਪਲੀਟ ਹੈ। ਜੇਰ ਦੀ ਗੋਰਾ ਕਹਿੰਦਾ ਆਪਣੀ ਗਾਰੰਟੀ ਹੋਊ। ਉਹ ਤਾਂ ਕਹਿੰਦੇ ਕੱਲ ਦੀ ਸੂਈ ਥੱਲੇ 14-15 ਕਿਲੋ ਬੌਲੀ ਵੀ ਤਿਆਰ ਆ। ਸੋਹਣੀ ਵੱਡੇ ਕੱਦ ਕਾਠ ਵਾਲੀ ਜਰਸੀ, ਲੇਵਾ ਇਹਦਾ ਵੀ ਪੂਰਾ ਖੁੱਲਾ ਵੱਡਾ ਹਵਾਨਾ। ਥਣ ਵੇਖ ਲਓ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੁਲਾਬੀ ਫੁੱਲ ਗੈਪ ਚ, ਦੂਰੀ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਜੇ ਕੋਈ ਭੈਣ ਭਰਾ ਚੰਗੀਆਂ ਜਰਸੀਆਂ ਲੈਣ ਦਾ ਚਾਹਵਾਨ ਹੋਵੇ ਤੇ ਤਿੰਨ ਜਰਸੀਆਂ ਗੋਰੇ ਦੇ ਘਰੇ ਖੜੀਆਂ, ਤਿੰਨੇ ਸੇਮ ਹੀ ਹਾਈਟ ਦੀਆਂ, ਚੰਗੇ ਦੁੱਧ ਵਾਲੀਆਂ, ਦੋ ਸੂਈਆਂ ਸਵਾਈਆਂ, ਇੱਕ ਗੱਭਣ ਆ ਤੇ ਦੂਜੀਆਂ ਦੋ ਫੁੱਲ ਅਮਰੀਕਨ ਆ, ਫੁੱਲ ਕੁਆਲਿਟੀ 'ਚ, ਇੱਕ ਥੋੜਾ ਜਿਹਾ ਕ੍ਰਾਸ ਅੰਗ ਚ, ਚਲੋ ਉਹਦੀ ਫੈਟ ਵਧੀਆ ਆਜੂ, ਭਾਅ ਵੀ ਉਹ ਤੋਂ ਛੋਟਾ ਹੀ ਆ, ਪਰ ਜਾਨਵਰ 6 ਦੇ 6 ਹੀ ਚੰਗੇ ਆ, ਮਾੜਾ ਨਗ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਫੁੱਟ ਵਾਂਗੂ ਉੱਪਰੋਂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ, ਅਗਾੜੀ 'ਚ ਵੀ ਦੁੱਧ ਚੰਗਾ ਹੋਊ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬੂਥੀ ਬਾਥੀ ਫੁੱਲ ਹੀ ਸੁਨੱਖੀ ਆ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ, ਦੂਜਾ ਸੂਆ, ਰਾਤ ਦੀ ਸੂਈ ਆ। ਕਿੰਨੇ ਦੀ ਗੋਰੇ?
ਇਹ ਵੀ ਵੱਛੀ ਦਾ ਵੀਰੇ 86,000 ਚ ਹੀ ਮਾਣ ਤਾਣ ਇਹਦਾ ਕਰ ਦਾਂਗੇ। ਜੇ ਹੋਊਗਾ ਮਾਣ ਤਾਣ ਨਹੀਂ, ਰੇਟ ਬਿਲਕੁਲ ਜਾਇਜ਼ ਹੀ ਹੈ ਵੀਰੇ ਵੱਛੀ ਦਾ।
ਸਹੀ ਆ।
ਹਾਂਜੀ।
ਲਓ ਜੀ, ਇਹਦਾ 86 ਚੋਂ ਮਾਣ ਤਾਣ ਹੋ ਜੂ, ਗੋਰਾ ਕਹਿੰਦਾ ਰੇਟ ਜਾਇਜ਼ ਹੀ ਆ, ਹੋਊਗਾ ਮਾਣ ਤਾਣ ਹੀ। 21-22 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 20-25 ਪਸ਼ੂ ਸੀਗੇ ਜਿਹੜੇ ਫਾਰਮ ਚੋਂ ਇਹ ਆਈ ਆ, ਮਤਲਬ ਵੱਡਾ ਫਾਰਮ ਨਹੀਂ ਸੀ, ਚਲੋ ਛੋਟਾ ਵੀ ਨਹੀਂ ਕਹਿ ਸਕਦੇ, 20-25 ਪਸ਼ੂ ਬਹੁਤ ਹੁੰਦੇ ਆ, ਘਰੇ ਤਾਂ ਇੰਨੇ ਪਸ਼ੂ ਰੱਖੇ ਨਹੀਂ ਜਾਂਦੇ, ਸਮਾਲ ਫਾਰਮ ਸੀ, ਪਰ ਜਾਨਵਰ ਗੋਰਾ ਕਹਿੰਦਾ ਸਾਰੇ ਹੀ ਚੰਗੇ ਸੀ ਉਹਨਾਂ ਕੋਲੇ। ਬਾਕੀ ਤੁਹਾਨੂੰ ਆਪ ਹੀ ਦੱਸੀ ਜਾਂਦੀ, ਬਿਊਟੀ ਬੂਟੀ ਇਹਦੀ ਵੀ ਫੁੱਲ ਹੀ ਆ। ਬਾਕੀ ਦੁੱਧ 21-22 ਕਿਲੋ ਪਹਿਲਾਂ ਨੇ ਦੇਤਾ, 14-15 ਦਾ ਕੱਲ ਦੀ ਸੂਈ ਥੱਲੇ, ਅਗਲੇ ਕਹਿੰਦੇ ਬੌਲੀ ਤਿਆਰ ਆ। 86 ਚੋਂ ਛੋੜ ਛੱਪਾ ਮਾਣ ਤਾਣ ਹੋ ਜੂ, ਹੋ ਜੂ ਥੋੜਾ ਥੋੜਾ ਕੱਲੀ ਕੱਲੀ ਚੋਂ ਵੀ, ਜੋੜੇ 'ਚ ਵੱਧ ਹੋ ਜੂ। ਅਮਰੀਕਣਾ ਜਿੱਦਾਂ ਕੱਦ ਆ ਤੇ ਅਮਰੀਕਣਾ ਜਿੰਨਾ ਹੀ ਦੁੱਧ ਪਲੂਨ ਨੇ ਦਿੱਤਾ। ਇਸ ਟਾਈਮ ਦੂਜੇ ਸੂਏ ਸੂਈ ਆ, ਰਾਤ ਦੀ ਸੂਈ ਆ। ਇਹ 6 ਜਾਨਵਰ ਆ ਜਿਨ੍ਹਾਂ ਦੇ ਵਿੱਚੋਂ ਚਾਰ ਵਹਿੜਾਂ ਸੂਈਆਂ ਸਵਾਈਆਂ ਤੇ ਦੋ ਗੱਭਣਾਂ। ਵਹਿੜਾਂ ਸਾਰੀਆਂ ਹੀ ਵੱਡੇ ਕੱਦ ਕਾਠ ਵਾਲੀਆਂ ਨੇ, ਦੇ ਵਿੱਚੋਂ ਨਕੱਦੀ ਦਰਮਿਆਨੀ ਜਿਹੀ ਹਾਈਟ ਦੀ ਕੋਈ ਵੀ ਨਹੀਂ। ਫੋਨ ਨੰਬਰ ਸਕਰੀਨ ਤੇ ਹੈ, ਜਿਹਦੇ ਜਿਹੜੀ ਵੀ ਮਨ ਨੂੰ ਵੱਛੀ ਲੱਗੀ ਗੋਰੇ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।